ਸ੍ਰੋਮਣੀ ਅਕਾਲੀਦਲ ਦੇ ਜਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਨੂੰ ਲਾਏ ਜਾਣ ਤੇ ਜਿੱਥੇ ਇਲਾਕੇ ਅੰਦਰ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਉੱਥੇ ਅੱਜ ਜਗਮੀਤ ਸਿੰਘ ਹਰਿਆਊ ਦੇ ਘਰ ਲੋਕਾਂ ਦਾ ਵੱਡਾ ਤਾਂਤਾ ਲੱਗਾ ਹੋਇਆ ਹੈ, ਜਿੱਥੇ ਕਿ ਇੱਕ ਮੇਲੇ ਵਾਂਗੂ ਲੱਗ ਰਿਹਾ ਹੈ। ਸਨਮਾਨਿਤ ਕਰਨ ਵਾਲੇ ਜਿਹੜੇ ਇਲਾਕੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿੱਥੇ ਇਸ ਵਕਤ ਪਾਤੜਾਂ ਇਲਾਕੇ ਅੰਦਰ ਔਰ ਸ਼ਤਰਾਣੇ ਹਲਕੇ ਅੰਦਰ ਜਿਹੜੇ ਕਿ ਲੋਕਾਂ ਦਾ ਵੱਡਾ ਭਾਰੀ ਇਕੱਠ ਇਸ ਦੇ ਘਰ ਦੇਖਣ ਨੂੰ ਮਿਲਿਆ ਹੈ। ਉੱਥੇ ਇੱਕ ਲੱਗਦਾ ਹੈ ਕਿ ਨਵੀਂ ਅਕਾਲੀ ਦਲ ਦੇ ਵਿੱਚ ਜਾਨ ਫੂਕੀ ਜਾਵੇਗੀ, ਜਿਸ ਤਰ੍ਹਾਂ ਯੰਗ ਔਰ ਜਨਰੇਸ਼ਨ ਜਗਮੀਤ ਸਿੰਘ ਹਰਿਆਊ ਦਾ ਇਸ ਵਕਤ ਸਾਰੇ ਇਲਾਕੇ ਅੰਦਰ ਵੱਡਾ ਸਵਾਗਤ ਕੀਤਾ ਜਾ ਰਿਹਾ ਹੈ ਔਰ ਸਰੋਪੇ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਕਈ ਥਾਵਾਂ ਤੇ ਉਹਨਾਂ ਨੂੰ ਗੁਲਦਸਤੇ ਵੀ ਦਿੱਤੇ ਗਏ ਹਨ। ਅੱਜ ਜਿਹੜਾ ਉਹਨਾਂ ਦੇ ਘਰ ਤਾਂਤਾ ਲੱਗਾ ਹੋਇਆ ਹੈ, ਜਿਹੜੇ ਕਿ ਅਕਾਲੀ ਵਰਕਰ ਕਹਿੰਦੇ ਸੀ ਵੀ ਅਸੀਂ ਇਸ ਵਕਤ ਅਕਾਲੀ ਦਲ ਤੋਂ ਪਿੱਛੇ ਹਟਦੇ ਜਾ ਰਹੇ ਹਾਂ, ਪਰ ਉਹ ਵੀ ਅੱਜ ਇੱਕ ਮੂਹਰੇ ਅੱਗੇ ਹੋ ਕੇ ਵੱਧ ਕੇ ਦਿਖਾਈ ਦਿੱਤੇ ਹਨ, ਜਿੱਥੇ ਇਸ ਇਲਾਕੇ ਅੰਦਰ ਕੋਨੇ-ਕੋਨੇ ਤੋਂ ਪਹੁੰਚੇ ਅੱਜ ਉਹਨਾਂ ਦੇ ਘਰ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਔਰ ਇੱਕ ਮੇਲੇ ਵਰਗਾ ਲੱਗ ਰਿਹਾ ਸੀਗਾ ਮਾਹੌਲ, ਜਿਸ ਤਰ੍ਹਾਂ ਉਹਨਾਂ ਦਾ ਅੱਜ ਸਨਮਾਨਿਤ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਸ੍ਰੋਮਣੀ ਅਕਾਲੀਦਲ ਦੇ ਵਿੱਚ ਇਸ ਇਲਾਕੇ ਦੇ ਵਿੱਚੋਂ ਜਿਸ ਤਰ੍ਹਾਂ ਉੱਭਰ ਕੇ ਨਵੇਂ ਨੌਜਵਾਨ ਜਗਮੀਤ ਸਿੰਘ ਹਰਿਆਊ ਇਸ ਇਲਾਕੇ 'ਚ ਛਾਏ ਜਾ ਰਹੇ ਨੇ, ਉਸੇ ਤਰ੍ਹਾਂ ਹੀ ਇਸ ਇਲਾਕੇ ਦੇ ਵਿੱਚ ਜਿਹੜੀ ਸ੍ਰੋਮਣੀ ਅਕਾਲੀਦਲ ਦੀ ਇੱਕ ਨਵੀਂ ਲਹਿਰ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਇਸ ਇਲਾਕੇ ਦੇ ਵਿੱਚੋਂ ਜਿਹੜੇ ਬੜ੍ਹਤ ਬਣਾਉਂਦੇ ਆ ਸ੍ਰੋਮਣੀ ਅਕਾਲੀਦਲ। ਅਸੀਂ ਗੱਲ ਕਰਦੇ ਇਹਨਾਂ ਨਾਲ ਵੀ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਅੱਜ ਸਨਮਾਨਿਤ ਕੀਤਾ ਜਾ ਰਿਹਾ ਹੈ ਲੋਕਾਂ ਵੱਲੋਂ ਔਰ ਇੱਥੇ ਇਹਨਾਂ ਨੂੰ ਕਿਸ ਤਰ੍ਹਾਂ ਮਹਿਸੂਸ ਕਰਦੇ ਨੇ ਔਰ ਲੋਕ ਜਿਹੜੇ ਇਹਨਾਂ ਦੇ ਘਰ ਪਹੁੰਚੇ ਹੁਣ।
ਹਾਂਜੀ, ਸਾਹਮਣੇ ਜੀ। ਹਾਂਜੀ, ਆਜੋ, ਅੱਗੇ ਆ ਜਾਓ। ਠੀਕ ਹੈ ਜੀ।
ਹੂੰ
ਹਾਂਜੀ, ਇੱਧਰ ਦੇਖ ਕੇ। ਠੀਕ ਹੈ ਜੀ। ਆਓ ਜੀ। ਹਾਂਜੀ, ਇੱਧਰ ਦੇਖ ਕੇ ਜੀ। ਹਾਂਜੀ, ਅੱਗੇ ਆ ਜਾ, ਬੜਾ ਸਾਹਿਬ ਪਾ ਲੈ। ਪਾ ਦੇ, ਪਾ ਦੇ, ਪਾ ਦੋ। ਹਾਂਜੀ, ਸਾਰੇ ਜਾਣੇ। ਹਾਂਜੀ, ਬੈਕ ਆ ਜਾਓ ਜੀ।
ਖੁੱਲੇ ਖੁੱਲੇ ਹੋ ਜਾਓ,
ਹਾਂਜੀ ਭਾਈ, ਨਾਲ ਹੋ ਜਾਓ।
ਉੱਧਰ ਹੋ ਜਾਓ।
ਭਜਨ ਸਿੰਘ ਜੀ, ਭਜਨ ਸਿੰਘ ਪਿੱਛੇ ਸੋਰੀ। ਹਾਂਜੀ ਭਾਈ, ਸਾਹਮਣੇ ਦੇਖ ਕੇ। ਹਾਂਜੀ, ਇੱਧਰ ਦੇਖ ਕੇ ਜੀ।
ਵਿੱਚ ਕਿਸ ਤਰ੍ਹਾਂ ਸਨਮਾਨਿਤ ਕੀਤਾ ਜਾ ਰਿਹਾ ਹੈ ਜਗਮੀਤ ਸਿੰਘ ਹਰਿਆਊ ਨੂੰ, ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਕਿਸ ਤਰ੍ਹਾਂ ਦਾ ਅੱਜ ਜਿਹੜਾ ਇਹਨਾਂ ਦਾ ਸਨਮਾਨਿਤ ਇੱਥੇ ਹੋ ਰਿਹਾ ਪੰਚਾਇਤਾਂ ਵੱਲੋਂ ਇਲਾਕੇ ਵਿੱਚ ਕਾਫੀ।
ਜ਼ਿਲ੍ਹਾ ਪ੍ਰਧਾਨ ਪਟਿਆਲਾ ਦਿਹਾਤੀ ਤੋਂ ਲਗਾਤਾਰ ਹਰਿਆਊ ਪਰਿਵਾਰ ਦੇ ਜਿੰਨੇ ਸਨੇਹੀ ਨੇ, ਸੱਜਣ ਨੇ, ਬੜੇ ਲੰਮੇ ਸਮੇਂ ਤੋਂ ਮੇਰੇ ਫਾਦਰ ਸਾਹਿਬ ਤੋਂ ਲੈ ਕੇ ਇਹ ਪਰਿਵਾਰ ਲਗਾਤਾਰ ਹੀ ਅਕਾਲੀ ਦਲ ਨਾਲ ਤੇ ਸਾਡੇ ਪਰਿਵਾਰ ਨਾਲ ਸਨੇਹ ਰੱਖਦੇ ਨੇ। ਲਗਾਤਾਰ ਫੋਨ ਆ ਰਹੇ ਸੀ ਦੋ ਦਿਨਾਂ ਤੋਂ ਕਿ ਅਸੀਂ ਘਰ ਆਉਣਾ ਹੈ, ਸਨਮਾਨ ਕਰਨਾ ਹੈ। ਸੋ ਫਿਰ ਅੱਜ ਅਸੀਂ ਸਵੇਰ ਦਾ ਸਭ ਨੂੰ ਟਾਈਮ ਦਿੱਤਾ ਹੋਇਆ ਸੀ। ਸੋ ਸਾਰੇ ਜਿੰਨੇ ਵੀ ਅੱਜ ਇੱਥੇ ਸ਼੍ਰੋਮਣੀ ਅਕਾਲੀਦਲ ਦੇ ਜੁਝਾਰੂ ਵਰਕਰ, ਮੇਰੇ ਚਾਚੇ ਤਾਏ, ਮੇਰੇ ਭਰਾ ਪਹੁੰਚੇ ਨੇ।
ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਮੈਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਯੋਗ ਬਣਾਇਆ। ਸ਼੍ਰੋਮਣੀ ਅਕਾਲੀ ਦਲ, ਸਾਰੀ ਸੀਨੀਅਰ ਲੀਡਰਸ਼ਿਪ ਤੇ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਜ਼ਿਲ੍ਹਾ ਪਟਿਆਲਾ ਦਿਹਾਤੀ ਦੇ ਪ੍ਰਧਾਨ ਦੀ ਮੈਨੂੰ ਜੋ ਜ਼ਿੰਮੇਵਾਰੀ ਸੰਭਾਈ ਹੈ।
ਜੀ, ਇਹ ਕੀ ਲੱਗਦਾ ਹੈ, ਇਹ ਜੋ ਚੁਣੌਤੀਆਂ ਨੇ ਜਿਹੜੀਆਂ ਅੱਗੇ ਤੁਸੀਂ ਜਿਹੜੀਆਂ ਨੇ ਅੱਗੇ ਡਿਊਟੀਆਂ ਲਾਈਆਂ ਨੇ, ਕਿਵੇਂ ਅੱਗੇ ਨਿਭਾਉਣੀਆਂ?
ਦੇਖੋ, ਜ਼ਿਲ੍ਹਾ ਪ੍ਰਧਾਨ ਦੀ ਸਭ ਤੋਂ ਵੱਡੀ ਡਿਊਟੀ ਹੁੰਦੀ ਹੈ, ਇੱਕ ਤਾਂ ਪੁਲ ਹੁੰਦਾ ਜ਼ਿਲ੍ਹੇ ਦੇ ਵਰਕਰਾਂ ਦਾ ਤੇ ਪਾਰਟੀ ਪ੍ਰਧਾਨ ਦੇ ਵਿੱਚ। ਪਾਰਟੀ ਪ੍ਰਧਾਨ ਦੀਆਂ ਅੱਖਾਂ ਤੇ ਕੰਨ ਵਜੋਂ ਕੰਮ ਕਰਦਾ ਹੈ ਤੇ ਜਿੰਨੇ ਵੀ ਵਰਕਰ ਨੇ ਜੋ ਮਿਹਨਤ ਕਰਦੇ ਨੇ ਪਾਰਟੀ ਲਈ ਜਾਂ ਜੋ ਵੀ ਜ਼ਿਲ੍ਹੇ ਦੀਆਂ ਵੱਡੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹ ਪਾਰਟੀ ਪ੍ਰਧਾਨ ਤੱਕ ਪਹੁੰਚਾਉਣ ਦੀਆਂ ਨੇ। ਦੂਜੀ ਗੱਲ ਕਿ ਸੰਗਠਨ ਕਾਇਮ ਕਰਨਾ ਹੁੰਦਾ ਜ਼ਿਲ੍ਹੇ ਦੇ ਵਿੱਚ, ਜਿੰਨੇ ਵੀ ਸਰਕਲ ਪ੍ਰਧਾਨ ਨੇ, ਬੂਥ ਕਮੇਟੀਆਂ ਬਣਾਉਣੀਆਂ ਨੇ ਜਾਂ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਵਿੰਗ ਨੇ, ਉਹ ਸਾਰਿਆਂ ਨੂੰ ਕਾਇਮ ਕਰਕੇ ਉਹਨਾਂ ਨੂੰ ਮਿਹਨਤ ਕਰਨ ਲਈ ਉਤਸ਼ਾਹਿਤ ਕਰਨਾ ਇਹ ਜ਼ਿਲ੍ਹਾ ਪ੍ਰਧਾਨ ਦਾ ਕੰਮ ਹੈ।
ਕੀ ਲੱਗਦਾ ਜਿਵੇਂ ਹਰਿਆਊ ਸਾਹਿਬ ਜੰਗ ਜਿਸ ਤਰ੍ਹਾਂ ਦੇ ਤੁਸੀਂ ਹੁਣ ਨੌਜਵਾਨ ਹੋ, ਇਸ ਤਰ੍ਹਾਂ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ ਵੀ ਇਹ ਨਵੀਂ ਜਾਨ ਫੂਕੀ ਜਾਊਗੀ ਔਰ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਜੋਸ਼ ਦੇਖਣ ਨੂੰ ਮਿਲੂਗਾ?
ਲੁਧਿਆਣੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਬਹੁਤ ਵੱਡਾ ਯੂਥ ਦਾ ਇਕੱਠ ਕੀਤਾ ਸੀ। ਉੱਥੇ ਉਹਨਾਂ ਨੇ ਵਾਅਦਾ ਕੀਤਾ ਸੀ ਯੂਥ ਨਾਲ ਕਿ ਵੱਡੀਆਂ ਨੁਮਾਇੰਦਗੀਆਂ ਮਿਹਨਤ ਕਰਨ ਵਾਲੇ ਜੋ ਨੌਜਵਾਨ ਮੁੰਡੇ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਸੋ ਮੈਂ ਵੀ ਯੂਥ ਵਿੰਗ 'ਚ ਕੰਮ ਕਰਦਾ ਰਿਹਾ, ਕੋਰ ਕਮੇਟੀ ਮੈਂਬਰ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੇਰੀ ਮਿਹਨਤ ਦੀ ਪਛਾਣ ਕੀਤੀ, ਮੈਨੂੰ ਇਹ ਜ਼ਿੰਮੇਵਾਰੀ ਦਿੱਤੀ। ਹਾਂ, ਅੱਗੇ ਮੇਰਾ ਸਭ ਤੋਂ ਵੱਡਾ ਜੋ ਕੰਮ ਹੋਊਗਾ, ਜੋ ਯੂਥ ਗੁੰਮਰਾਹ ਹੋ ਕੇ ਆਪਣੀ ਜੋ ਰੀਜਨਲ ਪਾਰਟੀ ਹੈ, ਅਸਲੀ ਪੰਜਾਬ ਦੀ ਵਾਰਸ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਤੋਂ ਟੁੱਟ ਚੁੱਕਿਆ ਸੀ, ਕਿਉਂਕਿ ਗੁੰਮਰਾਹ ਕਰਨ ਪ੍ਰਚਾਰ ਸੀ, ਕੂੜ ਪ੍ਰਚਾਰ ਸੀ। ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਵਿੱਚ ਇੱਕ ਪਰਸੈਪਸ਼ਨ ਬਣਾ ਗਿਆ ਵੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਗਲਤ ਕੀਤਾ, ਪਰ ਨਹੀਂ, ਪਿਛਲੀਆਂ ਦੋ ਸਰਕਾਰਾਂ ਦੇ ਵਿੱਚ ਇਹ ਬਿਲਕੁਲ ਜੱਗ ਜ਼ਾਹਰ ਹੋ ਚੁੱਕਿਆ ਕਿ ਝੂਠੇ ਲਾਰੇ ਲਾਉਣ ਵਾਲੇ, ਵਾਅਦੇ ਕਰਨ ਵਾਲੇ ਲੋਕਾਂ ਨੇ ਨਕਾਰ ਦੇਣੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਤੱਕ ਜੋ ਵੀ ਵਾਅਦਾ ਕੀਤਾ ਲੋਕਾਂ ਨਾਲ, ਆਪਣੇ ਪੰਜਾਬ ਦੇ ਲੋਕਾਂ ਨਾਲ, ਉਹਨੂੰ ਨਿਭਾਇਆ, ਪੂਰਾ ਕੀਤਾ।
ਹਰਿਆਊ ਸਾਹਿਬ, ਅੱਜ ਜਿਸ ਤਰ੍ਹਾਂ ਤੁਹਾਨੂੰ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਸਨਮਾਨਿਤ ਕੀਤਾ ਜਾ ਰਿਹਾ, ਕਿੰਨੇ ਇਹ ਇਲਾਕੇ ਦੇ ਲੋਕ ਸਾਰੇ ਇੱਥੇ ਪਹੁੰਚੇ ਤੁਹਾਡੇ ਘਰੇ ਸਨਮਾਨਿਤ ਕਰਨ ਵਾਸਤੇ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਔਰ ਪਾਰਟੀ ਦੇ ਵਿੱਚ ਅੱਗੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਤੁਹਾਡਾ ਸਟੈਂਡ ਰਹੇ?
ਮੇਰੀ ਉਮਰ ਦੇ ਵਿੱਚ ਇਹ ਬਹੁਤ ਵੱਡਾ ਮਾਣ ਮੈਨੂੰ ਪਾਰਟੀ ਨੇ ਬਖਸ਼ਿਆ ਤੇ ਸਾਡੇ ਹਲਕਾ ਸ਼ੁਤਰਾਣਾ ਦੇ ਅੱਜ ਸਾਡੇ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਜੀ, ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਨੇ, ਜਿੰਨੇ ਵੀ ਸਾਡੀ ਪਾਰਟੀ ਨਾਲ ਜੁੜੇ ਅਹੁਦੇਦਾਰ ਨੇ, ਨੁਮਾਇੰਦੇ ਨੇ ਜੋ ਸ਼੍ਰੋਮਣੀ ਅਕਾਲੀ ਦਲ ਲਈ ਡਟ ਕੇ ਕੰਮ ਕਰਦੇ ਨੇ, ਅੱਜ ਇੱਥੇ ਸਾਰੇ ਪਹੁੰਚ ਕੇ ਉਹਨਾਂ ਨੇ ਮੇਰਾ ਮਾਣ ਤੇ ਮੇਰਾ ਹੌਸਲਾ ਵਧਾਇਆ ਤੇ ਮੈਂ ਇਹਨਾਂ ਸਾਰਿਆਂ ਨਾਲ ਵਾਅਦਾ ਕਰਦਾ, ਮੈਂ ਦਿਨ ਰਾਤ ਇੱਕ ਕਰ ਦਿਆਂਗਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ।
ਜੀ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜਿਵੇਂ ਇਹਨਾਂ ਨੂੰ ਅੱਜ ਅਹੁਦਾ ਮਿਲਿਆ?
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਨੇ ਆਪਣੀ ਪਾਰਦਰਸ਼ੀ ਨਾਲ, ਕੰਮ ਦੇ ਹਿਸਾਬ ਨਾਲ ਔਰ ਪਿਛੋਕੜ ਦੇ ਹਿਸਾਬ ਨਾਲ ਜਿਹੜਾ ਫੈਸਲਾ ਕਰਿਆ, ਬਹੁਤ ਵਧੀਆ ਫੈਸਲਾ ਕਰਿਆ। ਕਿਉਂਕਿ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸਮਾਂ ਚੱਲ ਰਿਹਾ, ਉਹ ਅੱਜ ਕੰਮ ਕਰਨ ਵਾਲੇ ਦਾ ਚੱਲ ਰਿਹਾ, ਨਾ ਕਿ ਅਹੁਦਾ ਲੈ ਕੇ ਘਰ ਬੈਠਣ ਵਾਲਿਆਂ ਦਾ। ਕਿਉਂਕਿ ਸਾਡੇ ਅਕਾਲੀ ਦਲ 'ਚ ਤਰਾਸਦੀ ਰਹੀ ਹੈ, ਸਾਡੇ ਅਹੁਦੇ ਤਾਂ ਲੈ ਲੈਂਦੇ ਨੇ, ਅਹੁਦਾ ਦਿਓ ਜੀ, ਅਹੁਦਾ ਦਿਓ ਜੀ, ਅਹੁਦਾ ਦਿਓ ਜੀ, ਪਰ ਅਹੁਦਾ ਲੈ ਕੇ ਇਹ ਜ਼ਿੰਮੇਵਾਰੀ ਹੈ ਕੰਮ ਕਰਨ ਦੀ, ਲੋਕਾਂ ਨਾਲ ਵਿਚਰਨ ਦੀ, ਲੋਕਾਂ ਨਾਲ ਤਾਲਮੇਲ ਕਰਨ ਦੀ, ਆਪਣੀ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਸਹੀ ਤਰੀਕੇ ਨਾਲ ਪ੍ਰਧਾਨ ਸਾਹਿਬ ਨੂੰ ਪੇਸ਼ ਕਰਨ ਦੀ। ਸੋ ਉਹਨਾਂ ਨੇ ਬਹੁਤ ਵਧੀਆ ਜਿਹੜੀ ਹਰਿਆਊ ਸਾਹਿਬ ਦੀ ਇਹ ਚੋਣ ਕਰੀ ਹੈ, ਕਿਉਂਕਿ ਇਹ ਇੱਕ ਯੰਗ 'ਚ ਐਨਰਜੀ ਵੀ ਹੈਗੀ ਹੈ, ਕੋਰ ਕਮੇਟੀ ਦੇ ਸਾਡੇ ਯੂਥ ਦੇ ਇਹ ਲੀਡਰ ਵੀ ਨੇ, ਔਰ ਅੱਜ ਯੂਥ ਨੂੰ ਬਹੁਤ ਵੱਡੀ ਲੋੜ ਹੈ। ਜਿਹੜਾ ਜੇ ਅਸੀਂ ਯੂਥ ਨੂੰ ਆਪਣੇ ਨਾਲ ਜੋੜ ਲੈਂਦੇ ਹਾਂ, ਜਿਹੜਾ ਪਿਛਲੇ ਸਮੇਂ ਸਾਡੇ ਤੋਂ ਟੁੱਟਿਆ ਸੀਗਾ, ਅਸੀਂ ਯੂਥ ਹੀ ਸਾਡੇ ਤੋਂ ਜ਼ਿਆਦਾ ਮੈਂ ਸਮਝਦਾ ਗੁੰਮਰਾਹ ਹੋਇਆ ਸੀਗਾ। ਉਹ ਵੀ ਗੁੰਮਰਾਹ ਇਸ ਕਰਕੇ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਸੀ, ਸਾਡੇ ਲੋਕ ਇੰਨਾ ਸੁਚੇਤ ਨਹੀਂ ਸੀ। ਅਸੀਂ ਤਾਂ ਘਰ ਜਾ ਕੇ ਗੱਲਾਂ ਕਹਿੰਦੇ ਸੀ, ਉਹ ਆਪਾਂ WhatsApp 'ਤੇ ਹੀ ਜਿਹੜਾ ਕੂੜ ਪ੍ਰਚਾਰ ਸਾਡੇ ਆਪੋਜੀਸ਼ਨ ਪਾਰਟੀਆਂ ਕਰਦੀਆਂ ਰਹੀਆਂ ਨੇ, ਅਤੇ ਉਸ ਕੂੜ ਪ੍ਰਚਾਰ 'ਚ ਅਸੀਂ ਆਪਣਾ ਮੈਸੇਜ ਜਿਹੜਾ, ਜਿਹੜੇ ਸਾਡੇ ਜਿਵੇਂ ਮੈਨੂੰ ਵੀ ਲਾ ਲਓ, ਮੈਂ ਵੀ ਸੀਨੀਅਰ ਹੋ ਗਿਆ, ਮੈਨੂੰ ਵੀ ਇੰਨਾ ਫੇਸਬੁੱਕ WhatsApp ਨਹੀਂ ਚਲਾਉਣਾ ਆਉਂਦਾ, ਪਰ ਅੱਜ ਦਾ ਜਿਹੜਾ ਜ਼ਮਾਨਾ ਨਾ ਜੀ, ਉਹ ਫੇਸਬੁੱਕ ਦਾ, WhatsApp ਦਾ, ਮੀਡੀਆ ਇਲੈਕਟ੍ਰੋਨਿਕ ਦਾ ਜ਼ਮਾਨਾ, ਉਹਦੇ 'ਚ ਜੇ ਅਸੀਂ ਯੂਥ ਨੂੰ ਅਹੁਦੇਦਾਰੀਆਂ ਦੇਵਾਂਗੇ ਤਾਂ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਆਪਣੀਆਂ ਚੜ੍ਹਦੀਆਂ ਕਲਾਂ 'ਚ ਆਪਣਾ ਜਿਹੜਾ ਗੁਆਚਿਆ ਹੋਇਆ ਸਾਡੇ ਗੁੰਮਰਾਹ ਹੋਏ ਬੱਚੇ ਸੀ, ਉਹਨਾਂ ਨੂੰ ਇਕੱਠੇ ਕਰਨ 'ਚ ਇਹਨਾਂ ਯੂਥਾਂ ਦਾ ਬਹੁਤ ਵੱਡਾ ਰੋਲ ਰਹੂਗਾ। ਸੋ ਮੈਂ ਧੰਨਵਾਦ ਕਰਦਾ ਔਰ ਵਧਾਈ ਵੀ ਦਿੰਦਾ ਹਰਿਆਊ ਸਾਹਿਬ ਨੂੰ ਵੀ ਇਹਨਾਂ ਨੂੰ ਇੱਕ ਮੌਕਾ ਮਿਲਿਆ ਆਪਣੀ ਪਛਾਣ ਬਣਾਉਣ ਦਾ, ਲੋਕਾਂ ਦੀ ਸੇਵਾ ਕਰਨ ਦਾ, ਆਪਣੇ ਬਜ਼ੁਰਗਾਂ ਦੀ ਜਿਹੜੀ ਵਿਰਾਸਤ ਨੂੰ ਸਾਂਭਣ ਦਾ। ਸੋ ਮੈਂ ਸਮਝਦਾ ਇਹ ਆਪਣੇ ਉਸ 'ਤੇ ਪੂਰੇ ਖਰੇ ਉਤਰਨਗੇ, ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣਗੇ। ਪਾਰਟੀ ਨੂੰ ਇਹਨਾਂ ਦੇ ਬਣਾਉਣ ਨਾਲ ਮੈਂ ਸਮਝਦਾ ਹਲਕੇ 'ਚ ਸਾਨੂੰ ਜਿਹੜਾ ਸ਼ਤਰਾਣਾ ਹਲਕੇ ਨੂੰ ਮਾਣ ਮਹਿਸੂਸ ਹੋਇਆ, ਕਿਉਂਕਿ ਮੇਰੇ ਖਿਆਲ 'ਚ ਅੱਜ ਤੱਕ ਇਹ ਇੰਨਾ ਬੈਕਵਰਡ ਪਛੜਿਆ ਹੋਇਆ ਸ਼ਤਰਾਣਾ ਇਲਾਕਾ ਸੀ, ਸਾਡਾ ਕੋਈ ਪ੍ਰਧਾਨ ਹੈ ਜਿਹੜਾ ਉੱਧਰ ਤੇ ਉੱਧਰ ਹੀ ਰਹਿ ਜਾਂਦਾ ਸੀ। ਸੋ ਪਹਿਲੀ ਵਾਰੀ ਪ੍ਰਧਾਨ ਜੀ ਨੇ ਸਾਡੇ ਹਲਕੇ ਨੂੰ ਜਿਹੜਾ ਮਾਣ ਦਿੱਤਾ। ਅਸੀਂ ਸਾਰੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਇਹਨਾਂ ਨੂੰ ਸਹਿਯੋਗ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਬਹੁਤ ਤਕੜਾ ਕਰਾਂਗੇ, ਬੁਲੰਦੀਆਂ 'ਚ ਪਹੁੰਚਾਵਾਂਗੇ, ਔਰ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਸਰਕਾਰ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਸੀਂ ਮੁੱਖ ਮੰਤਰੀ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।